ਵਾਹਿਗੁਰੂ ਖਾਲਸਾ, ਵਾਹਿਗੁਰੂ ਫਤਿਹ ਜੀ। ਸੋ ਮੈਂ ਪਹੁੰਚਿਆ ਜੀ ਝਬਾਲ। ਪਹਿਲੋਂ ਮੈਂ ਬਾਬਾ ਬੁੱਢਾ ਸਾਹਿਬ ਜੀ ਗਿਆ ਹਾਂ ਅਤੇ ਬਾਬਾ ਬੁੱਢਾ ਸਾਹਿਬ ਤੋਂ ਨਾਲ ਹੀ ਝਬਾਲ, ਅਤੇ ਝਬਾਲ 'ਚ ਹੀ ਦੋ ਕਿਲੋਮੀਟਰ 'ਤੇ ਬੀਬੀ ਵੀਰੋ ਜੀ ਦਾ ਗੁਰਦੁਆਰਾ ਵਾ, ਜਿੱਥੇ ਛੇਵੇਂ ਪਾਤਸ਼ਾਹ ਜੀ ਨੇ ਦੱਸਿਆ ਜਾਂਦਾ ਕਿ ਉਹਨਾਂ ਦੇ ਆਨੰਦ ਕਾਰਜ ਕੀਤੇ ਸੀ।
ਤੇ ਸਤਿਗੁਰੂ ਜੀ ਕਹਿਣ ਲੱਗੇ
ਸੋ ਇਸ ਗੁਰਦੁਆਰੇ ਦੀ
ਵੀ ਪੁੱਤਰਾ, ਹੀ ਦੁੱਧ ਛਕਣਾ ਏ।
ਬਹੁਤ ਹੀ ਵਧੀਆ ਇਤਿਹਾਸ ਦੱਸਿਆ ਜਾਂਦਾ ਵਾ ਕਿ ਜਿਨ੍ਹਾਂ ਬੱਚਿਆਂ ਦਾ ਆਨੰਦ ਕਾਰਜ ਨਹੀਂ ਹੁੰਦਾ ਜਾਂ ਆਨੰਦ ਕਾਰਜ ਵਿੱਚ ਕੋਈ ਵਿਘਨ ਪੈਂਦਾ ਵਾ, ਅਤੇ ਉਹ ਬੱਚੇ ਇੱਥੇ ਆਣ ਕੇ ਅਰਦਾਸ ਬੇਨਤੀ ਕਰਨ 'ਤੇ ਉਹ ਕਾਰਜ ਜਿਹੜੇ ਆ ਰਾਸ ਹੁੰਦੇ ਆ।
ਤੇ ਪਿਆਰਿਓ, ਦੁੱਧ ਤਾਂ ਛਕਣਾ ਏ, ਲੇਕਿਨ ਇਹਨਾਂ ਵਿੱਚ ਕੋਈ ਵੀ ਦੁੱਧ ਦਿੰਦੀ ਨਹੀਂ,
ਸੋ ਇਹ ਤਰਨ ਤਾਰਨ ਤੋਂ ਝਬਾਲ ਅਤੇ ਅੰਮ੍ਰਿਤਸਰ ਤੋਂ ਝਬਾਲ ਇਹ ਵਿਚਕਾਰ ਪੈਂਦਾ ਵਾ।
ਦੁੱਧ ਦਿੰਦੀ ਨਹੀਂ।
ਜੇ ਕੋਈ ਸੰਗਤ ਆਉਂਦੀ ਆ ਤਾਂ ਝਬਾਲ ਦਾ ਪੁੱਛ ਕੇ ਆ ਸਕਦੀ ਆ ਦੂਰੋਂ ਦਰੇੜਿਓਂ। ਇੱਥੇ ਹਰ ਬੱਚੇ ਦੀ ਮਨੋਕਾਮਨਾ ਜਿਹੜੀ ਆ ਪੂਰੀ ਹੁੰਦੀ ਹੈ, ਅਰਦਾਸ ਬੇਨਤੀ ਕੀਤੀ ਜਾਂਦੀ ਆ ਗ੍ਰੰਥੀਆਂ ਸਿੰਘਾਂ ਵੱਲੋਂ। ਸੋ ਆਪਾਂ ਹੁਣ ਆ ਗਏ ਹਾਂ ਅਤੇ ਨਾਲ ਨਾਲ ਤੁਹਾਨੂੰ ਵਿਖਾਈ ਚੱਲਦੇ ਹਾਂ ਅਤੇ ਬਣੇ ਰਹੋ ਸਾਡੇ ਨਾਲ।
ਵੀ ਜਾਓ ਸਰਹੰਦ, ਬੱਚਿਆਂ ਦੀ ਖਬਰ ਲੈ ਕੇ ਆਓ। ਨੂਰਾ ਮਾਹੀ ਬੱਚਿਆਂ ਦੀ ਖਬਰ ਲੈ ਕੇ ਆਇਆ, ਭੈਣ ਕੋਲੇ ਗਿਆ, ਪੈਦਲ ਚੱਲ ਕੇ ਯਾਤਰਾ ਕੀਤੀ। ਰਾਤ ਦੇ ਗਿਆਰਾਂ ਬਾਰਾਂ ਵਜੇ ਨੂਰਾ ਮਾਹੀ ਉੱਥੇ ਪਹੁੰਚਿਆ। ਜਦੋਂ ਪਹੁੰਚਿਆ ਤਾਂ ਭੈਣ ਨੇ ਦਰਵਾਜ਼ਾ ਖੋਲ੍ਹਿਆ। ਮੇਰਾ।
ਇੱਥੇ ਆ ਕੇ ਆਨੰਦ ਕਾਰਜ ਦੀ ਅਰਦਾਸ ਹੁੰਦੀ ਹੈ। ਸੋ ਅਸੀਂ ਪਹੁੰਚੇ ਹਾਂ।
ਸਾਧ ਸਾਧ ਸੰਗਤ ਵਿੱਚ ਵਰਤਾਉਣ ਦੀ ਆਗਿਆ ਬਖਸ਼ਿਸ਼ ਕਰੋ ਸਤਿਗੁਰੂ ਜੀ। ਸੁਖ ਹੋਵੇ ਗੁਰੂ ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ। ਵਾਹਿਗੁਰੂ ਜੀ ਕਾ ਖਾਲਸਾ। ਨਹੀਂ, ਬੇਟੇ ਦਾ ਨਾਮ ਵਿਸ਼ੂ।
ਇਹਦੇ ਆ
Bibi is scared. Bibi is scared from.
ਓਟਿਆਂ ਦੀ ਓਟ ਦੇ ਆਸਰੇ ਦੇ ਆਸਰੇ ਮੀਰੀ ਪੀਰੀ ਦੇ ਮਾਲਕ ਸ੍ਰੀ ਗੁਰੂ ਹਰਗੋਬਿੰਦ ਪਾਤਸ਼ਾਹ ਮਹਾਰਾਜ, ਆਪ ਜੀ ਦੀ ਸੁਪੁੱਤਰੀ ਬੀਬੀ ਵੀਰੋ ਜੀ ਦੇ ਆਨੰਦ ਕਾਰਜ ਸਥਾਨ ਤੇ ਮਹਾਰਾਜ ਧੰਨ ਧੰਨ ਬ੍ਰਹਮ ਗਿਆਨੀ ਬਾਬਾ ਬੁੱਢਾ ਸਾਹਿਬ ਜੀ ਮਹਾਰਾਜ, ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ, ਆਪ ਜੀ ਦੇ ਦਰ ਘਰ ਦਾ ਬੱਚਾ ਵਿਸ਼ੂ ਦੇ ਨਾਂ ਤੇ ਪਰਿਵਾਰ ਅਰਦਾਸ ਬੇਨਤੀ ਕਰਵਾ ਰਹੇ ਨੇ। ਸਤਿਗੁਰੂ ਜੀ, ਇਸ ਬੱਚੇ ਦੇ ਸੀਸ ਤੇ ਮਿਹਰਾਂ ਭਰੇ ਹੱਥ ਰੱਖਣੇ, ਦੁੱਖਾਂ ਦਲਿੱਦਰਾਂ ਕਲੇਸ਼ਾਂ ਵਿਘਨਾਂ ਦੇ ਨਾਸ਼ ਕਰਨੇ ਸਤਿਗੁਰੂ ਜੀ, ਬੱਚਿਆਂ ਨੂੰ ਤੰਦਰੁਸਤੀ ਦੀ ਦਾਤ ਬਖਸ਼ਣੀ ਸਤਿਗੁਰੂ ਜੀ, ਅੰਮ੍ਰਿਤ ਵੇਲੇ ਦਾ ਜਾਗਣਾ ਤੇ ਨਿਤਨੇਮ ਦੀਆਂ ਦਾਤਾਂ ਬਖਸ਼ਿਸ਼ ਕਰਨੀਆਂ ਸਤਿਗੁਰੂ ਜੀ, ਗੁਰਸਿੱਖੀ ਦੀ ਦਾਤ ਬਖਸ਼ਣੀ ਸਤਿਗੁਰੂ ਜੀ, ਪਰਿਵਾਰ ਦੀ ਹੋਰ ਵੀ ਜੋ ਕੋਈ ਮਨੋਕਾਮਨਾਵਾਂ ਹੋਵੇ ਗੁਰਮੁਖ ਅਨੁਸਾਰ ਪੂਰੀਆਂ ਕਰਨੀਆਂ ਸਤਿਗੁਰੂ ਜੀ, ਪਰਿਵਾਰ ਦਾ ਆਉਣ ਵਾਲਾ ਸਮਾਂ ਖੁਸ਼ੀਆਂ ਖੇੜਿਆਂ ਦੇ ਨਾਲ ਬਖਸ਼ਿਸ਼ ਕਰਨਾ ਸਤਿਗੁਰੂ ਜੀ, ਦਰ ਆਇਆਂ ਦੀਆਂ ਹਾਜ਼ਰੀਆਂ ਦਰ ਤੇ ਪ੍ਰਵਾਨ ਕਰਨੀਆਂ, ਕਦਮ ਕਦਮ ਚੱਲ ਕੇ ਆਏ ਹੋਏ ਲੇਖੇ ਦੇ ਵਿੱਚ।
ਹਾਂਜੀ ਭਾਈ ਸਾਹਿਬ, ਆਪਣਾ ਨਾਂ ਦੱਸ ਕੇ ਤੇ ਇਸ ਗੁਰਦੁਆਰੇ ਦੀ ਜਿਹੜੀ ਇਤਿਹਾਸ ਹੈ ਉਹ ਵੀ ਸਾਨੂੰ ਦੱਸ ਦਿਓ ਮਾੜਾ ਜਿਹਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਜਿਸ ਆਪਾਂ ਪਾਵਨ ਪਵਿੱਤਰ ਸਥਾਨ ਤੇ ਦਰਸ਼ਨ ਕਰ ਰਹੇ ਹਾਂ, ਇਹ ਪਾਵਨ ਪਵਿੱਤਰ ਸਥਾਨ ਸਿੱਖਾਂ ਦੇ ਛੇਵੇਂ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ, ਉਹਨਾਂ ਦੀ ਸੁਪੁੱਤਰੀ ਬੀਬੀ ਵੀਰੋ ਜੀ ਦਾ ਆਨੰਦ ਕਾਰਜ ਸਥਾਨ ਹੈ। ਜੋ ਆਨੰਦ ਕਾਰਜ ਗੁਰੂ ਸਾਹਿਬ ਜੀ ਨੇ ਅੰਮ੍ਰਿਤਸਰ ਤੋਂ ਚੱਲ ਕੇ ਝਬਾਲ ਆ ਕੇ ਆਪਣੀ ਬੇਟੀ ਦਾ ਆਨੰਦ ਕਾਰਜ ਕੀਤਾ, ਜੋ ਆਨੰਦ ਕਾਰਜ ਭਾਈ ਸਾਧੂ ਰਾਮ ਜੀ ਦੇ ਨਾਲ ਮੱਲਾ ਪਿੰਡ ਤੋਂ ਬਰਾਤ ਆਈ ਇਸ ਸਥਾਨ ਤੇ ਬਠਿੰਡਾ ਜ਼ਿਲ੍ਹੇ ਦੇ ਵਿੱਚ, ਅਤੇ ਜੋ ਆਨੰਦ ਕਾਰਜ ਹੋਇਆ ਛੱਬੀ ਅਤੇ ਸਤਾਈ ਜੇਠ ਨੂੰ ਜੂਨ ਦੇ ਮਹੀਨੇ 'ਚ, ਜਿਵੇਂ ਕਿ ਅੱਠ ਨੌ ਜੂਨ ਅਤੇ ਨੌ ਦਸ ਜੂਨ ਵੀ ਹੋ ਜਾਂਦੀ, ਜੋ ਜੇਠ ਦਾ ਮਹੀਨਾ ਹੈ, ਛੱਬੀ ਸਤਾਈ ਜੇਠ ਪੱਕਾ ਆਰੰਭ ਹੈ। ਜੋ ਗੁਰੂ ਸਾਹਿਬ ਜੀ ਨੇ ਆਨੰਦ ਕਾਰਜ ਬੀਬੀ ਵੀਰੋ ਦਾ ਭਾਈ ਸਾਧੂ ਰਾਮ ਜੀ ਦੇ ਨਾਲ ਆਨੰਦ ਕਾਰਜ ਚੱਲ ਕੀਤਾ, ਅੰਮ੍ਰਿਤਸਰ ਤੋਂ ਲੈ ਅੰਮ੍ਰਿਤਸਰ ਤੋਂ ਚੱਲ ਕੇ ਝਬਾਲ ਆ ਕੇ ਆਨੰਦ ਕਾਰਜ ਗੁਰੂ ਸਾਹਿਬ ਜੀ ਨੇ ਕੀਤਾ। ਜੋ ਉਸ ਤੋਂ ਬਾਅਦ ਆਨੰਦ ਕਾਰਜ ਕਰਦੇ ਗੁਰੂ ਸਾਹਿਬ ਜੀ ਨੇ ਬਹੁਤ ਖੁਸ਼ੀਆਂ ਵੰਡੀਆਂ। ਜੋ ਬੱਚਿਆਂ ਦੇ ਆਉਣ ਵਾਲੇ ਬੱਚਿਆਂ ਦੇ ਕਾਰਜਾਂ ਦੇ ਵਿੱਚ ਕੋਈ ਵਿਘਨ ਰੁਕਾਵਟਾਂ ਜਾਂ ਪੈ ਜਾਂਦੀ, ਜੋ ਰਿਸ਼ਤਾ ਨਹੀਂ ਨੇਪਰੇ ਚੜ੍ਹਦਾ, ਗੁਰੂ ਸਾਹਿਬ ਜੀ ਕਿਰਪਾ ਸਦਕਾ ਜੋ ਗੁਰੂ ਸਾਹਿਬ ਜੀ ਨੇ ਆਪਣੀ ਬੇਟੀ ਦੇ ਚਾਰ ਲਾਵਾਂ ਦੇ ਪਾਠ ਕਰਕੇ ਉਸ ਤੋਂ ਬਾਅਦ ਰਾਤ ਜੋ ਵਰ ਬਖਸ਼ਿਸ਼ ਕੀਤਾ। ਜੇ ਆਉਣ ਵਾਲੇ ਬੱਚਿਆਂ ਦੇ ਕਾਰਜਾਂ ਦੇ ਵਿੱਚ ਕੋਈ ਵਿਘਨ ਰੁਕਾਵਟਾਂ ਪੈ ਜਾਂਦੀ, ਜੋ ਕਾਰਜ ਨਹੀਂ ਰਾਸ ਹੁੰਦੇ, ਇਸ ਸਥਾਨ 'ਤੇ ਅਰਦਾਸ ਬੇਨਤੀ ਕਰਾਈਏ, ਅੜੇ ਹੋਏ ਕਾਰਜ ਵੀ ਰਾਸ ਹੋ ਜਾਂਦੇ। ਜੋ ਬੱਚਿਆਂ ਦੇ ਕਾਰਜਾਂ ਦੇ ਵਿੱਚ ਕੋਈ ਵੀ ਵਿਘਨ ਰੁਕਾਵਟਾਂ ਪੈਂਦੀਆਂ, ਗੁਰੂ ਸਾਹਿਬ ਜੀ ਆਪ ਜੀ ਕਿਰਪਾ ਕਰਨ, ਜੋ ਕਿਸੇ ਬੱਚਿਆਂ ਨੇ ਆਪਣੀ ਅਰਦਾਸ ਬੇਨਤੀ ਕਰਾਉਣੀ ਹੋਣ ਤੇ ਗੁਰਦੁਆਰਾ ਸਾਹਿਬ ਅੰਮ੍ਰਿਤਸਰ ਤੋਂ ਲੈ ਕੇ ਝਬਾਲ ਅਤੇ ਤਰਨਤਾਰਨ ਤੋਂ ਝਬਾਲ ਤੋਂ ਝਬਾਲ ਤੋਂ ਦੋ ਕਿਲੋਮੀਟਰ ਅੱਡੇ ਤੋਂ ਆ ਕੇ ਇਸ ਸਥਾਨ 'ਤੇ ਪਹੁੰਚ ਕੇ ਆਨੰਦ ਕਾਰਜ ਦੀ ਅਰਦਾਸ ਬੇਨਤੀ ਕਰਾ ਸਕਦੇ ਆ। ਜੇ ਗੁਰੂ ਸਾਹਿਬ ਜੀ ਕਿਰਪਾ ਕਰਨਗੇ, ਜੋ ਕਿਰਪਾ ਹੋ ਜਾਂਦੀ, ਫਿਰ ਆਪ ਜੀ ਫਿਰ ਗੁਰੂ ਸਾਹਿਬ ਜੀ ਦਾ ਧੰਨਵਾਦ ਸ਼ੁਕਰਾਨਾ ਕਰਨ ਵਾਸਤੇ ਸੁਭਾਗੀ ਜੋੜੀ ਬਣ ਕੇ ਆਉਣਾ ਹੈ। ਜੋ ਆਪ ਜੀ ਦੇ ਗੁਰੂ ਸਾਹਿਬ ਜੀ ਦੇ ਚੱਲਦੇ ਹੋਏ ਸਥਾਨ ਤੇ ਫਿਰ ਫਿਰ ਆ ਕੇ ਅਰਦਾਸ ਬੇਨਤੀ ਕਰਾਉਣੀ ਤੇ ਗੁਰੂ ਸਾਹਿਬ ਜੀ ਦੇ ਕੋਟ ਆਸਰਾ ਲੈਣਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਮੈਂ ਪਹੁੰਚਿਆ ਜੀ ਗੁਰਦੁਆਰਾ ਬੀਬੀ ਵੀਰੋ ਜੀ ਦੇ, ਜਿੱਥੇ ਜੇ ਕਿਸੇ ਬੱਚੇ ਦੇ ਵਿਆਹ 'ਚ ਕੋਈ ਪ੍ਰੋਬਲਮ ਆਉਂਦੀ ਆ ਜਾਂ ਹੁੰਦਾ ਨਹੀਂ ਆ ਕਿਸੇ ਵੀ ਤਰੀਕੇ ਦਾ, ਤੇ ਇੱਥੇ ਅਰਦਾਸ ਬੇਨਤੀ ਕੀਤੀ ਜਾਂਦੀ ਆ ਤੇ ਉਹਨਾਂ ਦੇ ਆਨੰਦ ਕਾਰਜ ਹੁੰਦੇ ਆ। ਸੋ ਇਹ ਝਬਾਲ ਤੋਂ ਦੋ ਕਿਲੋਮੀਟਰ ਹੈਗਾ ਵਾ, ਤੇ ਮੈਂ ਕਿਹਾ ਚਲੋ ਇੱਥੇ ਆ ਕੇ ਤੇ ਇੱਥੇ ਵੀ ਦਰਸ਼ਨ ਮੇਲੇ ਕਰ ਲਈਏ।